ਲਓ ਵੀ ਦੋਸਤੋ, ਪਿੰਡ ਕਰੀਹਾ। ਸੋ ਨਿਊ ਕੰਮ ਆਪਾਂ ਸ਼ੁਰੂ ਕੀਤਾ ਆ। ਸੋ ਇਹਦੀ ਵੀਡੀਓ ਆਪਾਂ ਛੋਟੀ ਹਲੇ ਅਪਲੋਡ ਕਰਨ ਲੱਗੇ ਆ। ਸੋ ਆਪਾਂ ਤਿਆਰ ਕਰਕੇ ਵੀਡੀਓ ਪਾਵਾਂਗੇ। ਇਹ ਹੈਗਾ ਪਿੰਡ ਕਰੀਹਾ, ਨਵਾਂ ਸ਼ਹਿਰ ਦਾ ਪਿੰਡ ਹੈ ਜੀ ਇਹ। ਸੋ ਆਪਣਾ ਸਾਰਾ ਰਿਪੇਅਰਾਂ ਦਾ ਕੰਮ ਵੀ ਤਕਰੀਬਨ ਤਕਰੀਬਨ ਹੋਇਆ ਨਾਲ ਦਾ ਹੀ ਆ। ਸੋ ਪ੍ਰਾਈਮਰ ਤੋਂ ਪਹਿਲਾਂ ਸਾਫ ਸਫਾਈ ਕਰਕੇ, ਬਾਲ ਪੁੱਟੀ ਲਾ ਕੇ ਉਹਦੇ ਉੱਪਰ ਆਪਾਂ ਪ੍ਰਾਈਮਰ ਦਾ ਕੋਟ ਲਾਉਣ ਲੱਗੇ ਆ। ਸੋ ਆਪਣੀ ਤਿਆਰੀ ਚੱਲ ਰਹੀ ਆ। ਸੋ ਆਪਾਂ ਸਲਾਬੇ ਵਾਲੀ ਜਗ੍ਹਾ ਤੇ ਮਾਰੀ ਆ ਦਵਾਈ, ਸਫਾਈ ਕਰਕੇ ਉਸ ਤੋਂ ਬਾਅਦ ਇਹਦੇ ਉੱਪਰ ਲੱਗੀ ਗਈ ਬਾਲ ਪੁੱਟੀ। ਸੋ ਆਪਾਂ ਨਵੀਂ ਵੀਡੀਓ ਜਿਹੜੀ ਆ ਪੇਂਟ ਕਰਕੇ ਫਿਰ ਦੁਬਾਰਾ ਅਪਲੋਡ ਕਰਦੇ ਆ। ਸੋ ਅਗਰ ਤੁਸੀਂ ਸਾਡੇ ਕੋਲ ਕੰਮ ਕਰਾਉਣਾ ਚਾਹੁੰਦੇ ਹੋ ਪੇਂਟ ਦਾ, ਸੋ ਲੋਹਾ, ਲੱਕੜੀ, ਤਾਕੇ, ਦਰਵਾਜ਼ੇ, ਕੂਲਰ, ਫਰਿੱਜਾਂ, ਪੇਟੀਆਂ, ਡਰਮ, ਟਰਾਲੀਆਂ ਨੂੰ ਸਪਰੇਅ ਪੇਂਟ ਕੀਤਾ ਜਾਂਦਾ ਹੈ। ਪੇਂਟ ਪਾਲਿਸ਼ ਕਰਾਉਣ ਲਈ ਸੰਪਰਕ ਕਰੋ ਨੰਬਰ ਅਠਾਨਵੇਂ ਸੱਤ ਸੌ ਸਤਾਈ ਚੁਹੱਤਰ ਇੱਕ ਸੌ ਛੇ।
ਬੰਦਾ ਆ, ਝਾੜੂ ਮਾਰਿਆ ਸਾਰਾ, ਫਰੰਟ ਤੇ ਵੀ ਮਾਰ ਦੇ। ਲੱਡ ਜਾਈ ਉੱਪਰ, ਘੋੜੀ ਫੜਾਓ ਥੱਲੇ ਨੂੰ। ਹੈਗਾ ਮੁੰਡਾ ਉੱਪਰ, ਗਿੰਦੂ ਵੀ ਹੈਗਾ, ਇੱਕ ਜਣਾ ਥੱਲੇ ਛੱਡ ਦੋ, ਦੋ ਜਣੇ।